ਹਾਂਜੀ ਗੁਰਮੁਖ ਪਿਆਰਿਓ, ਅੱਜ ਆਪਾਂ ਵਿਚਾਰ ਕਰਦੇ ਹਾਂ ਵੀ ਸੰਸਾਰ ਦੇ ਉੱਤੇ ਆਪਾਂ ਨਾ ਕੋਈ ਵੀ ਕੰਮ ਕਰੀਏ, ਉਸ ਦੇ ਵਿੱਚ ਮੁਸ਼ਕਲਾਂ, ਅੜਚਣਾਂ ਹਰ ਇੱਕ ਕੰਮ ਦੇ ਵਿੱਚ ਪੈਂਦੀਆਂ ਨੇ। ਇਹ ਸਧਾਰਨ ਬੰਦਿਆਂ ਨੂੰ ਵੀ ਪੈਂਦੀਆਂ ਰਹੀਆਂ ਨੇ, ਹਰ ਇੱਕ ਸਧਾਰਨ ਮਨੁੱਖ ਨੂੰ ਤੇ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਪੈਂਦੀਆਂ ਰਹਿੰਦੀਆਂ ਨੇ। ਆਪਣੇ ਕੰਮ ਵਿੱਚ ਕਾਮਯਾਬ ਹੋਣ ਵਾਸਤੇ ਇਹਨਾਂ ਚੀਜ਼ਾਂ ਤੋਂ ਬੇਪਰਵਾਹ ਹੋਣਾ ਪੈਂਦਾ ਹੈ। ਜੇ ਮਹਾਰਾਜ ਲਿਖਦੇ ਨੇ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ। ਸੋ ਕਬੀਰ ਸਾਹਿਬ ਵੀ ਕਹਿੰਦੇ, ਨਿੰਦੋ ਨਿੰਦੋ ਲੋਗੋ ਮੋਹ ਕੋ ਨਿੰਦੋ। ਅੱਗੇ ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਨਿੰਦਕ ਐਸੇ ਹੀ ਝਰ ਪਰੀਐ ਜਿਉ ਕਾਲਰ ਕੀ ਭੀਤ। ਜਦੋਂ ਪਰਮਾਤਮਾ ਵਾਹਿਗੁਰੂ ਗੁਰੂ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ, ਨਿੰਦਕ ਕਹਿੰਦੇ ਇਸ ਤਰ੍ਹਾਂ ਡਿੱਗ ਪੈਂਦੇ ਨੇ ਜਿਵੇਂ ਕੱਚੀ ਕੰਧ ਹੁੰਦੀ ਨਾ, ਪਹਿਲਾਂ ਕੱਚੀਆਂ ਕੰਧਾਂ ਲਿਪਿਆ ਕਰਦੇ ਮਾਈਆਂ ਬੀਬੀਆਂ, ਤੇ ਉਹ ਜਦੋਂ ਪੁਰਾਣਾ ਹੋ ਜਾਂਦਾ ਉਹਦਾ ਲਿਉੜ ਕਹਿੰਦੇ ਨੇ ਉਹਨੂੰ, ਕੰਧ ਉੱਤੇ ਮੋਟੀ ਮਿੱਟੀ ਦਾ ਲੇਪ, ਉਹਨੂੰ ਲਿਉੜ ਕਿਹਾ ਜਾਂਦਾ ਸੀ। ਨਿੰਦਕ ਐਸੇ ਹੀ ਝੜ ਪੜੀ ਜੋ ਕਾਲਰ ਕੀ ਭੀਤ, ਕਹਿੰਦੇ ਜੋ ਕੱਕੇ ਰੇਤ ਦੀ ਅਤੇ ਕੱਚੀ ਕੰਧ ਡਿੱਗ ਪੈਂਦੀ ਹੈ। ਸੋ ਨਾਮ ਸਿਮਰਨ ਦੇ ਵਿੱਚ ਵੀ ਜਦੋਂ ਬੰਦਾ, ਕੁਛ ਕਲਯੁਗ ਦੀ ਫੌਜ ਹੁੰਦੀ ਹੈ, ਕੁਛ ਗੁਰੂ ਦੀ ਫੌਜ ਹੁੰਦੀ ਹੈ, ਤੇ ਜਦੋਂ ਨਾਮ ਸਿਮਰਨ ਕਰਦਾ ਬੰਦਾ ਨਾ, ਕਈ ਬੰਦੇ ਐ ਵੈਸੇ ਹੀ ਹੰਕਾਰ ਦੀਆਂ ਗੱਲਾਂ, ਜਿਵੇਂ ਨਾਮਦੇਵ ਨੂੰ ਤੰਗ ਕਰਨ ਲੱਗ ਪਏ, ਉਹਦੀ ਜਿਹੜੀ ਛੰਨ ਸੀ ਝੌਂਪੜੀ ਉਹ ਢਾਹ ਦਿੱਤੀ ਸ਼ਾਹੂਕਾਰ ਨੇ, ਵੱਡੇ ਨੇ। ਫਿਰ ਅਕਾਲ ਪੁਰਖ ਵਾਹਿਗੁਰੂ ਨੇ ਆਪ ਸਰਗੁਣ ਰੂਪ ਧਾਰ ਕੇ ਮਿਸਤਰੀ ਬਣ ਕੇ ਉਹਦੀ ਝੌਂਪੜੀ ਉਹਦੀ ਬਣਾਈ, ਬੇਡੀ ਬਣ ਕੇ ਆਇਆ, ਮਿਸਤਰੀ ਬਣ ਕੇ ਆਇਆ। ਆਪਣੇ ਭਗਤਾਂ ਦੇ ਕਾਰਜ ਗੁਰੂ ਸੱਚੇ ਪਾਤਸ਼ਾਹ ਆਪ ਅਕਾਲ ਪੁਰਖ ਸਵਾਰਦੇ ਨੇ ਆ ਕੇ। ਇਸ ਤਰ੍ਹਾਂ ਗੁਰੂਆਂ ਨੂੰ ਵੀ ਸੱਚੇ ਪਾਤਸ਼ਾਹ ਮਹਾਰਾਜ ਦੇ ਸਮੇਂ ਦੇ ਵਿੱਚ ਵੀ ਨਿੰਦਕਾਂ ਨੇ, ਹੰਕਾਰੀਆਂ ਨੇ ਦੁੱਖ ਦਿੱਤੇ। ਇੱਕ ਵਾਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਮਹਾਰਾਜ, ਸੰਸਾਰ ਸਾਡੀ ਨਿੰਦਿਆ ਬਹੁਤ ਕਰਦਾ ਹੈ, ਬਿਨਾਂ ਗੱਲ ਤੋਂ ਸਾਨੂੰ ਦੁੱਖ ਬਹੁਤ ਦਿੰਦਾ ਹੈ।
ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ ਤੂੰ ਦੱਸ ਫਿਰ ਕਿਹੜਾ ਕੰਮ ਕਰੀਏ ਜਿਹਦੇ ਵਿੱਚ ਸਾਨੂੰ ਨਿੰਦਿਆ ਨਾ ਸੁਣਨੀ ਪਵੇ। ਮਰਦਾਨਾ ਕਹਿਣ ਲੱਗਾ, ਮਹਾਰਾਜ ਜੋੜਾ ਜਿਹੜਾ ਮਰਜ਼ੀ ਕੰਮ ਕਰ ਲਓ, ਆਪ ਮਾਲਕ ਹੋ ਸ੍ਰਿਸ਼ਟੀ ਦੇ, ਪਰ ਨਿੰਦਿਆ ਨਾ ਹੋਵੇ। ਗੁਰੂ ਸਾਹਿਬ ਕਹਿੰਦੇ ਨਿੰਦਿਆ ਤਾਂ ਨਾ ਫੇਰ ਵੀ ਹੋਵੇਗੀ ਜੇ ਤੂੰ ਬਿਲਕੁਲ ਕੁਛ ਵੀ ਨਹੀਂ ਕਰੇਗਾ। ਸੰਗਤ ਜੀ, ਆਪਾਂ ਵੈਸੇ ਵੀ ਦੇਖਦੇ ਹਾਂ, ਜੇ ਕਿਸੇ ਦਾ ਬੱਚਾ ਖਿਡਾਰੀ ਬਣਨਾ ਚਾਹਵੇ, ਪਲੇਅਰ ਬਣਨਾ ਚਾਹਵੇ, ਉਹਨੂੰ ਆਂਢੀ ਗੁਆਂਢੀ ਲੋਕ ਤਾਨੇ ਮਿਹਣੇ ਮਾਰਦੇ ਨੇ। ਮਾਂ ਪਿਓ ਨੂੰ ਕਹਿ- ਕਹਿਣਗੇ ਹਾਂ ਇਹ ਬਣੇਗਾ, ਨਿੰਦਿਆ ਚੁਗਲੀ ਕਰੇ, ਇਹ ਬਣੇਗਾ ਵੱਡਾ ਐਥਲੀਟ, ਇਹ ਬਣੇਗਾ ਫਲਾਣਾ ਧਮਕਾ। ਜੇ ਕੋਈ ਜੌਬ ਲਈ ਆਪਦੀ ਮਿਹਨਤ ਕਰਦਾ ਹੈ, ਉਹਨੂੰ ਵੀ ਤਾਨੇ ਮਿਹਣੇ ਮਾਰੇ ਜਾਂਦੇ ਨੇ। ਸੰਸਾਰ ਦਾ ਸੁਭਾਅ ਹੈ ਨਿੰਦਿਆ ਕਰਨੀ, ਈਰਖਾ ਕਰਨੀ। ਇਹ ਸੰਸਾਰ ਬਕਾਰ ਸੰਸੇ ਮੈਂ, ਮਹਾਰਾਜ ਕਹਿੰਦੇ ਬਕਾਰ ਹੈ, ਬਕਾਰੀ, ਬਕਾਰ, ਬਕਾਰ ਲਈ ਫਿਰਦਾ ਮਨ ਵਿੱਚ ਸੰਸਾਰ ਇਹ, ਨਿੰਦਿਆ ਦਾ, ਚੁਗਲੀ ਦਾ, ਕਾਮ ਦਾ, ਕ੍ਰੋਧ ਦਾ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨੇ ਲੈ ਤੈਨੂੰ ਨਾ ਇੱਕ ਪ੍ਰਤੱਖ ਤੈਨੂੰ ਸੰਸਾਰ ਦਾ ਦਿਖਾ ਦੇਣਾ, ਸੰਸਾਰ ਕਿਹੋ ਜਿਹਾ, ਇਹ ਨਿੰਦਿਆ ਕਰਨੋਂ ਨਹੀਂ ਹਟਦਾ ਹੈਗਾ। ਕਹਿੰਦੇ ਹਾਂ ਮਹਾਰਾਜ, ਇੱਦਾਂ ਜਦੋਂ ਆਪਾਂ ਕਹਿੰਦੇ ਲੋਕਾਂ ਨੂੰ ਸਹੀ ਸੇਧ ਦਿੰਦੇ ਹਾਂ ਤਾਂ ਨਿੰਦਿਆ ਕਰਦੇ ਨੇ, ਆਪਾਂ ਤੁਸੀਂ ਛੱਡ ਦਿਓ ਕੰਮ, ਦੇਖੋ ਤੁਹਾਡੀ ਕੋਈ ਨਿੰਦਿਆ ਕਰਨੀ ਕਿਸੇ ਨੇ ਨਹੀਂ ਕਰਨੀ। ਗੁਰੂ ਸਾਹਿਬ ਕਹਿੰਦੇ ਫੇਰ ਵੀ ਕਰਨਗੇ, ਚਲੋ ਤੈਨੂੰ ਪ੍ਰਤੱਖ ਦਿਖਾ ਦਿੰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਬਾਲਾ ਔਰ ਮਰਦਾਨਾ ਮਹਾਰਾਜ ਇੱਕ ਜਗ੍ਹਾ ਇਸ ਤਰ੍ਹਾਂ ਪੈ ਗਏ, ਲੇਟ ਗਏ ਲੰਮੇ ਦੁਪਹਿਰ ਦੇ ਸਮੇਂ। ਸੋ ਜਦੋਂ ਪਏ ਨੇ ਦਰਖਤਾਂ ਦੀ ਛਾਂ ਥੱਲੇ, ਜਿਹੜਾ ਨਾਲਾ ਚੱਲਦਾ ਰਜਵਾਹਾ, ਉਹਦੇ ਤੇ ਇੱਕ ਪਾਟੜੀ ਹੈ, ਪਾਟੜੀ ਉੱਤੇ ਪਏ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ। ਭਾਵ ਜਿੱਥੇ ਰਜਵਾਹੇ ਦਾ ਕਿਨਾਰਾ ਹੁੰਦਾ ਬਾਹਰ ਰਜਵਾਹੇ ਦਾ, ਉੱਥੇ ਪਏ ਨੇ ਮਾਰ ਲੇਟ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਨਾ ਆਪਣੀ ਬਾਂਹ ਇਸ ਤਰ੍ਹਾਂ ਸਿਰਹਾਣੇ ਦੇ ਥੱਲੇ ਰੱਖ ਲਈ, ਜਿਵੇਂ ਆਪਾਂ ਕਈ ਕੋਈ ਭੋਏ ਤੇ ਜਦੋਂ ਕੋਈ ਲੜਦਾ ਹੈ ਤਾਂ ਕੋਈ ਇੱਟ ਦਾ ਸਿਰਹਾਣਾ ਲਾ ਲਾ ਲੈਂਦਾ, ਕੋਈ ਕੋਈ ਲੱਕੜ ਪਈ ਉਹਦਾ ਸਿਰਹਾਣਾ ਲਾ ਲੈਂਦਾ, ਜਾਂ ਵੈਸੇ ਕੋਈ ਉੱਚੀ ਜਗ੍ਹਾ ਤੇ ਲਾ ਲੈਂਦਾ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਸਿਰਹਾਣੇ ਦੀ ਜਗ੍ਹਾ ਨਾ ਆਪਣੀ ਬਾਂਹ ਲਾ ਲਈ ਸਿਰਹਾਣੇ ਥੱਲੇ ਇਸ ਤਰ੍ਹਾਂ। ਤੇ ਤਿੰਨ ਚਾਰ ਬੰਦੇ ਆਉਂਦੇ ਨੇ ਸੰਸਾਰੀ ਤਮੋਗੁਣੀ ਬਿਰਤੀ ਵਾਲੇ, ਕੋਈ ਪਰਮਾਤਮਾ ਦੇ ਰਾਹ ਦਾ ਪਤਾ ਨਹੀਂ ਉਹਨਾਂ ਨੂੰ, ਕੋਈ ਸਤਸੰਗੀ ਲੋਕ ਨਹੀਂ। ਦੂਰੋਂ ਦੇਖ ਕੇ ਕਹਿੰਦੇ, ਕਿਉਂਕਿ ਵੇਸ਼ਭੂਸ਼ਾ ਸੱਚੇ ਪਾਤਸ਼ਾਹ ਮਹਾਰਾਜ ਦੀ ਖੁੱਲ੍ਹੇ ਚੋਲੇ ਖੁੱਲ੍ਹਾ ਬਸਤਰ ਪਾਏ ਹੋਏ ਸੀਗੇ, ਦੇਖ ਕੇ ਪਤਾ ਲੱਗਦਾ ਸੀ ਕਿ ਸਾਧੂ ਸੰਤ ਨੇ ਭੇਸ ਬਣਾਇਆ ਹੋਇਆ ਸੱਚੇ ਪਾਤਸ਼ਾਹ ਮਹਾਰਾਜ ਨੇ। ਜਿਸ ਤਰ੍ਹਾਂ ਲੋਕਾਂ ਨੂੰ ਮਿਲਣਾ ਉਸ ਤਰ੍ਹਾਂ ਭੇਸ ਬਣਾਉਂਦੇ ਸੱਚੇ ਪਾਤਸ਼ਾਹ ਮਹਾਰਾਜ, ਕਿਉਂਕਿ ਭੇਸ ਦੇ ਵਿੱਚ ਵੀ ਬਹੁਤ ਕੁਝ ਛੁਪਿਆ ਹੁੰਦਾ ਸੰਗਤ ਜੀ, ਕਿਸੇ ਨੂੰ ਪ੍ਰਭਾਵਿਤ ਕਰਨ ਵਾਸਤੇ ਵੀ। ਪਰ ਭੇਸ ਦੇ ਵਿੱਚ ਗਲਤ ਕੰਮ ਹੋਣਾ ਇਹ ਮਾੜੀ ਗੱਲ ਹੈ।
ਸੋ ਭੇਸ ਦਾ ਸਹੀ ਵਰਤੋਂ ਕੀਤੀ ਜਾਵੇ ਤਾਂ ਉਹ ਬਹੁਤ ਸਹਾਇਕ ਵੀ ਹੁੰਦੀ ਹੈ, ਜਿਵੇਂ ਵਰਦੀ ਕਹਿ ਲਓ। ਸੋ ਗੁਰੂ ਨਾਨਕ ਪਾਤਸ਼ਾਹ ਆਪਦੀ ਬਾਂਹ ਥੱਲੇ ਰੱਖ ਕੇ ਪਏ ਨੇ। ਜਦੋਂ ਦੇਖਿਆ, ਨਿੰਦਕ ਨਿੰਦਿਆ ਕਰਨ ਵਾਲੇ ਨੇ ਕਿਹਾ, ਦੇਖੋ ਇਹ ਕਹਿੰਦੇ ਇਹ ਤਿੰਨ ਚਾਰ ਸਾਧੂ ਆਏ ਹੋਏ ਨੇ, ਕਹਿੰਦੇ ਘਰ-ਬਾਰ ਛੱਡਤਾ ਪਰ ਐਸ਼ ਕਰਨੀ, ਮੌਜ ਕਰਨ ਦੀ ਕਹਿੰਦੇ ਆਦਤ ਨਹੀਂ ਗਈ। ਦੂਜਾ ਕਹਿੰਦਾ ਕਿਵੇਂ? ਕਹਿੰਦੇ ਆ ਦੇਖੋ ਸਾਧ ਸੰਤ ਬਣ ਗਏ ਪਰ ਸਰ੍ਹਾਣੇ ਲਾਣ ਦੀ ਆਦਤ ਨਹੀਂ ਗਈ, ਸਰ੍ਹਾਣੇ ਨਹੀਂ ਲਾਉਣੋਂ ਹਟਦੇ, ਫਿਰ ਵੀ ਸੁਪਨੇ ਲੈਂਦੇ ਨੇ ਕਹਿੰਦੇ ਸਰ੍ਹਾਣਿਆਂ ਦੇ। ਮਹਾਰਾਜ ਮੁਸਕਰਾਏ ਮਰਦਾਨੇ ਵੱਲ ਵੀ ਦੇਖ ਲੈ ਮਰਦਾਨੇ, ਹੁਣ ਤਾਂ ਆਪਾਂ ਨੇ ਕਿਸੇ ਨੂੰ ਕਿਹਾ ਨਹੀਂ। ਜਿਵੇਂ ਕੀੜਾ ਵੀ ਕੱਚ ਦੀ ਦੀਵਾਰ ਦੇ ਵਿੱਚ ਤਰੇੜਾਂ ਲੱਭਦਾ, ਕਹਿੰਦੇ ਆਪਣਾ ਕੋਈ ਗੁਨਾਹ ਨਹੀਂ, ਸਰ੍ਹਾਣਾ ਹੀ ਲਾਇਆ ਬਾਂਹ ਦਾ। ਇਹ ਕਹਿੰਦੇ ਬਾਂਹ ਦਾ ਸਰ੍ਹਾਣਾ ਵੀ ਨਹੀਂ ਸਹਿ ਸਕਦੇ, ਜਰ ਸਕਦੇ। ਜਦੋਂ ਕਿਹਾ, ਕਹਿੰਦੇ ਸਰ੍ਹਾਣੇ ਲਾਉਣ ਦੀ ਆਦਤ ਨਹੀਂ ਗਈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਨਾ ਜਾਣੀ ਕਿ ਬਾਂਹ ਆਪਦੇ ਸਿਰ ਥੱਲੋਂ ਕੱਢ ਲਈ। ਜਦੋਂ ਬਾਂਹ ਸਿਰ ਥੱਲੋਂ ਕੱਢੀ, ਫਿਰ ਦੂਜੇ ਨੇ ਕਿਹਾ, ਹਾਂ ਦੇਖੋ, ਕਹਿੰਦੇ ਕਹਿੰਦੇ ਸਾਧ ਸੰਤ ਬਣ ਗਏ, ਸਾਧੂ ਬਣ ਗਏ, ਘਰ-ਬਾਰ ਵੀ ਛੱਡਿਆ, ਕਹਿੰਦੇ ਪਰ ਦੇਖੇ ਆਕੜ ਨਹੀਂ ਜਾਂਦੀ, ਹੰਕਾਰ ਨਹੀਂ ਜਾਂਦਾ। ਮਾੜਾ ਜਿਹਾ ਕਿਹਾ ਸੀ, ਜਰਾ ਕੁ ਕਿਹਾ ਸੀ ਸਰ੍ਹਾਣਾ ਲਾਉਣ ਦੀ ਆਦਤ ਹੈ, ਕਹਿੰਦੇ ਔ ਮਾਰਿਆ ਸਰ੍ਹਾਣਾ ਕੱਢ ਕੇ। ਮਹਾਰਾਜ ਪਾਤਸ਼ਾਹ ਫੇਰ ਮੁਸਕਰਾਏ ਮਰਦਾਨੇ ਵੱਲ, ਮਰਦਾਨਿਆ ਇਹ ਸਰ੍ਹਾਣਾ ਬਾਂਹ ਦਾ ਸਰ੍ਹਾਣਾ ਵੀ ਨਹੀਂ ਜਰ ਸਕਦੇ, ਤੇ ਹੋਰ ਤਾਂ ਇਹਨਾਂ ਨੇ ਕੀ ਬਹੁਤ ਵੱਡੀ ਗੱਲ ਸਹਿਣੀ ਹੈ, ਇਹ ਸੰਸਾਰ ਨਿੰਦਿਆ ਕਰਨ ਨੂੰ ਨਹੀਂ ਹਟਦੇ। ਆਪਾਂ ਨਾਮ ਸਿਮਰਨ ਕਰਾਈਏ ਜਾਂ ਨਾ ਕਰਵਾਈਏ, ਇਹਨਾਂ ਲੋਕਾਂ ਨੇ ਨਿੰਦਿਆ ਕਰਨੀ ਹੀ ਕਰਨੀ ਹੈ। ਇਸ ਕਰਕੇ ਸੰਗਤ ਜੀ ਨਿੰਦਕਾਂ ਦੀ ਪਰਵਾਹ ਨਾ ਕਰੋ। ਮਹਾਰਾਜ ਕਹਿੰਦੇ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਕਰ ਜਾਹੇ ਜੋ ਸੰਕਲ ਵੱਡੇ ਹੱਥ ਕਮਾਹੇ ਪਾਪੀ ਵਾਉ ਕਰ ਜਾਹੇ, ਅਸੰਖ ਕੂੜਿਆ ਕੂੜੇ ਫਰਾਏ ਸੰਗ ਮਲੇਛ ਮਨ ਖਾਏ, ਅਸੰਖ ਨਿੰਦਕ ਸਿਰ ਕਰਾਂ ਭਾਰ, ਆਪਣੇ ਭਾਰ ਸਿਰ ਲੈਂਦੇ ਨੇ ਸੰਗਤ ਜੀ। ਅਭਿਆਸੀਆਂ ਦਾ ਕੁਛ ਨਹੀਂ ਨਿਬੇੜ ਸਕਦੇ, ਕੁਛ ਨਹੀਂ ਅਭਿਆਸੀਆਂ ਦਾ ਵਿਗਾੜ ਸਕਦੇ। ਤੁਸੀਂ ਨਿੰਦਿਆ ਕਰਨ ਵਾਲੇ ਦੀ ਪਰਵਾਹ ਨਾ ਕਰੋ। ਆਪਦੇ ਨਾਮ ਸਿਮਰਨ ਵਿੱਚ ਕੋਈ ਵੀ ਤੁਹਾਡਾ ਕੋਈ ਕਾਰਜ ਹੈ, ਤੁਸੀਂ ਬਿਲਕੁਲ ਅਕਾਲ ਪੁਰਖ ਮਹਾਰਾਜ ਦੀ ਅਰਦਾਸ ਕਰਕੇ ਚੱਲੇ ਰਹੋ। ਨਿੰਦਕ ਤੁਹਾਡਾ ਕੁਛ ਨਹੀਂ ਵਿਗਾੜ ਸਕਦੇ, ਭਾਵੇਂ ਉਹ ਸਿਮਰਨ ਦੀ ਹੈ, ਕੋਈ ਜਿਹੜੀ ਸਾਡੀ ਮੰਜ਼ਿਲ ਹੈ ਜਾਂ ਕੋਈ ਦੂਜੇ ਕੰਮ ਦੀ ਹੈ, ਸੰਸਾਰੀ ਕੰਮ ਦੀ, ਪਰ ਨਿੰਦਕਾਂ ਦਾ ਸੱਚੇ ਪਾਤਸ਼ਾਹ ਮਹਾਰਾਜ ਕਦੇ ਸਾਥ ਨਹੀਂ ਦਿੰਦੇ, ਸਾਥ ਦਿੰਦੇ ਨੇ। ਨਾਮ ਦਿਓ ਮੁਖ ਲਾਇਆ, ਹੰਕਾਰੀਆਂ ਨਿੰਦਕਾਂ ਬੈਠਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰਿ ਸੇਵਿਆ ਅੰਤ ਲਏ ਛਡਾਇਆ। ਸੋ ਪ੍ਰਭੂ ਤਾਂ ਪਰਮੇਸ਼ਰ ਦੇ ਪਿਆਰਿਆਂ ਦੀ ਹੀ ਮਦਦ ਕਰਦੇ ਨੇ, ਪਰਵਾਹ ਨਾ ਕਰੋ, ਨਿੰਦਕ ਨਿੰਦਾ ਕਰ ਕਰ ਮਰ ਜਾਣਗੇ ਤੇ ਭਗਤਾਂ ਨੂੰ ਸੱਚੇ ਪਾਤਸ਼ਾਹ ਰੱਬ ਦੇ ਲੜ ਜ਼ਰੂਰ ਲਾਉਂਦਾ ਹੈ।